ਹਾਂਜੀ, ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੇ ਕਾਂਡ ਦੇ ਬਾਰੇ ਜਿਸ ਦੇ ਵਿੱਚ ਇੱਕ ਪੰਜਾਬ ਤੋਂ ਵਿਆਹ ਕੇ ਕੁੜੀ ਇੰਗਲੈਂਡ ਜਾਂਦੀ ਹੈ ਤੇ ਇੰਗਲੈਂਡ ਦੇ ਵਿੱਚ ਜਾ ਕੇ ਫਿਰ ਉਸ ਦਾ ਕਤਲ ਹੋ ਜਾਂਦਾ ਹੈ। ਤੇ ਫਿਰ ਜਦੋਂ ਉਹਦੀ ਡੈੱਡ ਬਾਡੀ ਪੁਲਿਸ ਨੂੰ ਮਿਲਦੀ ਹੈ, ਪਹਿਲਾਂ ਤਾਂ ਉਹ ਸਭ ਨੂੰ ਹੈਰਾਨ ਕਰਕੇ ਰੱਖ ਦਿੰਦੀ ਹੈ ਕਿ ਤਰੀਕਾ ਸੀ ਜਿਹੜਾ ਉਸ ਕਤਲ ਦਾ ਉਹ ਬੜਾ ਖਤਰਨਾਕ ਸੀ। ਤੇ ਉਸ ਤੋਂ ਬਾਅਦ ਫਿਰ ਜਦੋਂ ਪੁਲਿਸ ਉਸ ਦੇ ਕਾਤਲ ਨੂੰ ਫੜਦੀ ਹੈ ਤੇ ਕਾਤਲ ਆਪਣਾ ਕਬੂਲਨਾਮਾ ਪੁਲਿਸ ਅੱਗੇ ਰੱਖਦਾ, ਕਤਲ ਨੂੰ ਕਬੂਲ ਕਰਦਾ, ਤਾਂ ਪੁਲਿਸ ਹੈ ਜਿਹੜੀ ਉਸ ਦੀਆਂ ਗੱਲਾਂ ਮੰਨਣ ਨੂੰ ਤਿਆਰ ਤੱਕ ਨਹੀਂ ਹੁੰਦੀ। ਪੁਲਿਸ ਨੂੰ ਲੱਗਦਾ ਕਿ ਉਹ ਝੂਠ ਬੋਲ ਰਿਹਾ, ਉਹ ਜਿਹੜੀ ਕਬੂਲ ਕਰ ਰਿਹਾ ਗੱਲ ਉਹ ਬਿਲਕੁਲ ਝੂਠੀ ਹੈ। ਤੇ ਫਿਰ ਪੁਲਿਸ ਕਿਵੇਂ ਅੱਗੇ ਸੱਚਾਈ ਲੈ ਕੇ ਆਉਂਦੀ ਹੈ ਕੱਢ ਕੇ, ਤੇ ਕਿਵੇਂ ਇਹ ਕੇਸ ਆ ਜਿਹੜਾ ਹੱਲ ਹੁੰਦਾ ਤੇ ਇਹਦੇ ਵਿੱਚ ਫਿਰ ਸਜ਼ਾ ਕੀ ਹੁੰਦੀ ਹੈ ਕਾਤਲ ਨੂੰ, ਇਹ ਸਾਰੀ ਗੱਲਬਾਤ ਆਪਾਂ ਅੱਜ ਇਸ ਵੀਡੀਓ 'ਚ ਕਰਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਐਂਡ ਤੱਕ ਬਣੇ ਰਹੋ ਤੇ ਐਂਡ ਦੇ ਉੱਤੇ ਜਾ ਕੇ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਤੇ ਤੁਸੀਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖਣ ਲੱਗੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਜ਼ਰੂਰ ਦਬਾ ਲਿਓ ਤਾਂ ਕਿ ਅੱਗੇ ਤੋਂ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤਾ ਸਮਾਂ ਆਪਾਂ ਤੁਹਾਡਾ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਇਸ ਘਟਨਾ ਦੀ ਸ਼ੁਰੂਆਤ ਹੁੰਦੀ ਹੈ ਜੀ ਦੋ ਹਜ਼ਾਰ ਤੇਰਾਂ ਦੇ ਵਿੱਚ। ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਵਰਸ਼ਾ ਰਾਣੀ ਨਾਮ ਦੀ ਲੜਕੀ ਸੀ, ਉਹ ਪੰਜਾਬ ਦੀ ਰਹਿਣ ਵਾਲੀ ਸੀ ਤੇ ਉਸ ਦਾ ਵਿਆਹ ਇੱਕ ਜਸਵੀਰ ਰਾਮ ਨਾਮ ਦੇ ਲੜਕੇ ਦੇ ਨਾਲ ਹੁੰਦਾ, ਇੱਕ ਲੜਕਾ ਜੋ ਕਿ ਇੰਗਲੈਂਡ ਦੇ ਵਿੱਚ ਰਹਿੰਦਾ ਸੀ। ਜਸਵੀਰ ਕਾਫੀ ਸਮੇਂ ਤੋਂ ਇੰਗਲੈਂਡ 'ਚ ਰਹਿ ਰਿਹਾ ਸੀ ਤੇ ਉੱਥੇ ਇੱਕ ਬੈਂਕ ਦੇ ਵਿੱਚ ਨੌਕਰੀ ਕਰਦਾ ਸੀ ਤੇ ਇੱਥੇ ਉਹ ਇੰਗਲੈਂਡ ਤੋਂ ਪੰਜਾਬ ਆਇਆ ਹੋਇਆ ਸੀ ਤੇ ਉਹਦੇ ਘਰਦਿਆਂ ਨੇ ਉਹਦਾ ਵਿਆਹ ਸੀ ਜਿਹੜਾ ਉਹ ਵਰਸ਼ਾ ਦੇ ਨਾਲ ਕਰ ਦਿੱਤਾ। ਇਹਨਾਂ ਦਾ ਜਿਹੜਾ ਵਿਆਹ ਸੀ ਉਹ ਦੋ ਹਜ਼ਾਰ ਤੇਰਾਂ ਦੇ ਵਿੱਚ ਹੁੰਦਾ ਤੇ ਇਹਦੇ ਵਿਆਹ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਜਿਹੜਾ ਜਸਵੀਰ ਹੈ ਉਹ ਵਾਪਸ ਇੰਗਲੈਂਡ ਚਲਿਆ ਜਾਂਦਾ, ਕਿਉਂਕਿ ਜਿਹੜੀ ਉਹ ਬੈਂਕ ਦੇ ਵਿੱਚ ਕੰਮ ਕਰਦਾ ਸੀ ਉੱਥੋਂ ਉਹਨੂੰ ਕਾਲ ਆਉਂਦੀ ਹੈ ਕਿ ਤੈਨੂੰ ਕੰਮ ਤੇ ਵਾਪਸ ਆਉਣਾ ਪਊਗਾ। ਇਸ ਕਰਕੇ ਜਸਵੀਰ ਜਦੋਂ ਵਾਪਸ ਚਲਿਆ ਜਾਂਦਾ ਤਾਂ ਬਾਅਦ ਦੇ ਵਿੱਚ ਜਿਹੜੀ ਵਰਸ਼ਾ ਉਹ ਆਪਣਾ ਵੀਜ਼ਾ ਅਪਲਾਈ ਕਰਦੀ ਹੈ ਤੇ ਉਹਦਾ ਵੀਜ਼ਾ ਅਗਸਤ ਦੋ ਹਜ਼ਾਰ ਤੇਰਾਂ ਦੇ ਵਿੱਚ ਆ ਜਾਂਦਾ ਤੇ ਫਿਰ ਵਰਸ਼ਾ ਇੱਥੋਂ ਇੰਗਲੈਂਡ ਨੂੰ ਚਲੀ ਜਾਂਦੀ ਹੈ ਪੰਜਾਬ ਤੋਂ। ਤੇ ਜਦੋਂ ਇੰਗਲੈਂਡ ਪਹੁੰਚਦੀ ਹੈ ਉੱਥੇ ਜਾ ਕੇ ਜਸਬੀਰ ਉਹਨੂੰ ਘੁਮਾਉਂਦਾ ਫਿਰਾਉਂਦਾ, ਵਧੀਆ ਉਹ ਇੰਗਲੈਂਡ ਦਿਖਾਉਂਦਾ ਉਹਨੂੰ, ਘੁੰਮਦੇ ਫਿਰਦੇ ਆ, ਵਧੀਆ ਜਿਹੜੀ ਉਹਨਾਂ ਦੀ ਲਾਈਫ ਚੱਲ ਰਹੀ ਸੀ ਤੇ ਉਹ ਵਧੀਆ ਆਪਣੀ ਜ਼ਿੰਦਗੀ ਬਸਰ ਕਰ ਰਹੇ ਸੀ। ਜਿਹੜਾ ਜਸਬੀਰ ਸੀ ਉਹ ਕੰਮ ਤੇ ਜਾਂਦਾ ਸੀ ਤੇ ਵਰਸ਼ਾ ਦੇ ਲਈ ਕੰਮ ਉਹ ਲੱਭ ਰਹੇ ਸੀ। ਤੇ ਹੁਣ ਇਦਾਂ ਚੱਲਦਿਆਂ ਚੱਲਦਿਆਂ ਸਤੰਬਰ ਮਹੀਨਾ ਆਉਂਦਾ, ਬਾਰਾਂ ਸਤੰਬਰ ਦੋ ਹਜ਼ਾਰ ਤੇਰਾਂ ਨੂੰ ਅਚਾਨਕ ਜਿਹੜਾ ਜਸਬੀਰ ਹੈ ਉਹ ਪੁਲਿਸ ਸਟੇਸ਼ਨ ਜਾਂਦਾ ਤੇ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਆਪਣੀ ਘਰਵਾਲੀ ਦੇ ਮਿਸਿੰਗ ਹੋਣ ਦੀ ਰਿਪੋਰਟ ਲਿਖਾਉਂਦਾ, ਉਹਦੀ ਮਿਸਿੰਗ ਰਿਪੋਰਟ ਲਿਖਾਉਂਦਾ ਤੇ ਉਹ ਨਾਲ ਦੀ ਨਾਲ ਘਰਦਿਆਂ ਨੂੰ ਵੀ ਫੋਨ ਕਰਦਾ, ਉਹਨਾਂ ਨੂੰ ਵੀ ਦੱਸਦਾ ਕਿ ਵਰਸ਼ਾ ਜਿਹੜੀ ਘਰ ਤੋਂ ਕਿਤੇ ਚਲੀ ਗਈ ਆ, ਮੈਨੂੰ ਮਿਲ ਨਹੀਂ ਰਹੀ। ਤੇ ਉਹਦੇ ਘਰ ਦੇ ਬੜੇ ਜਿਹੜੇ ਪਰੇਸ਼ਾਨ ਹੁੰਦੇ ਆ ਤੇ ਨਾਲ ਹੀ ਉਹ ਵਰਸ਼ਾ ਦੇ ਘਰਦਿਆਂ ਨੂੰ ਵੀ ਇਹ ਜਿਹੜੀ ਇਨਫੋਰਮੇਸ਼ਨ ਦਿੰਦਾ ਹੈ, ਗੱਲ ਦੱਸਦਾ ਤੇ ਘਰ ਦੇ ਉਹਨੂੰ ਦਿਲਾਸਾ ਰੱਖਣ ਲਈ ਕਹਿੰਦੇ ਆ। ਤੇ ਉਹਨੂੰ ਫਿਰ ਅੱਗੇ ਕਹਿੰਦੇ ਆ ਕਿ ਤੂੰ ਪੁਲਿਸ ਨਾਲ ਰਾਬਤਾ ਕਾਇਮ ਰੱਖ ਤੇ ਉਹਨਾਂ ਦੀ ਮਦਦ ਕਰ, ਪੁਲਿਸ ਤੇਰੀ ਮਦਦ ਜ਼ਰੂਰ ਕਰੂਗੀ। ਤਾਂ ਹੁਣ ਉਹ ਪੁਲਿਸ ਜਿਹੜੀ ਉਹਨੂੰ ਭਾਲਣ ਦੇ ਵਿੱਚ ਲੱਗ ਜਾਂਦੀ ਆ, ਵਰਸ਼ਾ ਨੂੰ ਲੱਭਣ 'ਚ ਲੱਗ ਜਾਂਦੀ ਆ, ਉਹ ਤੋਂ ਡਿਟੇਲ ਵਗੈਰਾ ਲੈਂਦੀ ਆ। ਜਿਹੜਾ ਜਸਵੀਰ ਸੀ ਉਸ ਤੋਂ ਸਾਰੀ ਗੱਲਬਾਤ ਪੁੱਛਦੀ ਹੈ ਕਿ ਤੇਰੀ ਘਰਵਾਲੀ ਦਾ ਹੁਲੀਆ ਕਿਹੋ ਜਿਹਾ ਸੀ, ਉਹਦੀਆਂ ਫੋਟੋਜ਼ ਲੈਂਦੀ ਹੈ ਤੇ ਕਾਰਨ ਵੀ ਪੁੱਛਦੀ ਹੈ ਕਾਫੀ। ਤਾਂ ਜਸਵੀਰ ਆਪਣੇ ਵੱਲੋਂ ਜਿਹੜੀਆਂ ਗੱਲਾਂ ਹੁੰਦੀਆਂ ਉਹ ਸਾਰੀਆਂ ਪੁਲਿਸ ਨੂੰ ਦੱਸਦਾ। ਉਸ ਤੋਂ ਬਾਅਦ ਜਸਵੀਰ ਘਰ ਵਾਪਸ ਆ ਜਾਂਦਾ। ਹੁਣ ਬਾਰਾਂ ਤਰੀਕ ਦੀ ਰਾਤ ਆ ਜਾਂਦੀ ਹੈ, ਪਰ ਵਰਸ਼ਾ ਦਾ ਹਾਲ ਤੱਕ ਕਿਤੇ ਕੁਝ ਪਤਾ ਨਹੀਂ ਲੱਗਦਾ। ਹੁਣ ਅਚਾਨਕ ਹੀ ਕੀ ਹੁੰਦਾ, ਰਾਤ ਨੂੰ ਬਾਰਾਂ ਕੁ ਵਜੇ ਦੇ ਕਰੀਬ ਜਿਹੜੇ ਜਸਵੀਰ ਦੇ ਗਵਾਂਢੀ ਸੀਗੇ ਉਹਨਾਂ ਨੂੰ ਕੁਝ ਅਜੀਬ ਜਿਹੀ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਉਹ ਬੜਾ ਸੋਚਦੇ ਆ ਕਿ ਇਹ ਸਮੈਲ ਆ ਕਿੱਥੋਂ ਰਹੀ ਹੈ। ਉਹ ਕਾਫੀ ਟਾਈਮ ਤਾਂ ਜਿਹੜਾ ਚੁੱਪ ਰਹਿੰਦੇ ਆ, ਪਰ ਉਸ ਤੋਂ ਬਾਅਦ ਉਹ ਫਿਰ ਬਾਹਰ ਨਿਕਲ ਕੇ ਦੇਖਦੇ ਆ। ਜਦੋਂ ਬਾਹਰ ਨਿਕਲਦੇ ਆ ਤਾਂ ਉਹਨਾਂ ਨੂੰ ਲੱਗਦਾ ਜਿਵੇਂ ਕੋਈ ਮਾਸ ਜਲ ਰਿਹਾ ਹੋਵੇ ਕਿਤੇ। ਤਾਂ ਉਹਨਾਂ ਨੂੰ ਅੱਗੇ ਪਤਾ ਲੱਗਦਾ ਕਿ ਜਿਹੜੀ ਇਹ ਸਮੈਲ ਆ ਉਹ ਜਸਵੀਰ ਦੇ ਘਰ ਦੇ ਅੰਦਰੋਂ ਆ ਰਹੀ ਹੈ। ਤਾਂ ਉਹ ਜਸਵੀਰ ਕੋਲ ਜਾਂਦੇ ਆ, ਉਹਨੂੰ ਪੁੱਛਦੇ ਆ ਕਿ ਤੇਰੇ ਘਰ ਚੋਂ ਅਜੀਬ ਜਿਹੀ ਇਹ ਸਮੈਲ ਕੀ ਆ ਰਹੀ ਹੈ, ਇੱਦਾਂ ਲੱਗ ਰਿਹਾ ਜਿਵੇਂ ਕੋਈ ਮਾਸ ਵਗੈਰਾ ਜਲ ਰਿਹਾ ਹੋਵੇ। ਤਾਂ ਅੱਗੋਂ ਫਿਰ ਜਿਹੜਾ ਜਸਵੀਰ ਸੀ ਉਹਨਾਂ ਨੂੰ ਕਹਿੰਦਾ ਕਿ ਮੈਂ ਆਪਣੇ ਗਾਰਡਨ ਦੇ ਵਿੱਚ ਅੱਜ ਸਫਾਈ ਕੀਤੀ ਸੀ ਤੇ ਉਹ ਸਾਰਾ ਜਿਹੜਾ ਕੂੜਾ ਵਗੈਰਾ ਸੀ ਉਹ ਉੱਥੇ ਪਿਆ ਸੀ ਤੇ ਮੈਂ ਉਹਨੂੰ ਅੱਗ ਲਗਾਈ ਹੈ। ਇੱਕ ਮਸ਼ੀਨ ਸੀ ਉੱਥੇ ਜਿਸ ਦਾ ਨਾਮ ਇਨਸੀਨੇਟਰ ਸੀਗਾ, ਜਿਹੜੀ ਕਿ ਕੂੜੇ ਕਰਕਟ ਨੂੰ ਜਲਾਉਣ ਦੇ ਲਈ ਵਰਤੀ ਜਾਂਦੀ ਹੈ, ਉਹਦੇ ਵਿੱਚ ਉਹਨੇ ਅੱਗ ਲਾਈ ਹੋਈ ਸੀ ਕੂੜੇ ਨੂੰ। ਤੇ ਘਰ ਦੇ ਇਹ ਜਿਹੜੇ ਗਵਾਂਢੀ ਸੀਗੇ ਇਹ ਗੱਲ ਸੁਣ ਕੇ ਵਾਪਸ ਆਪਣੇ ਘਰ ਚਲੇ ਜਾਂਦੇ ਆ। ਪਰ ਹੁਣ ਜਿਹੜੀ ਸਮੈਲ ਸੀ ਉਹ ਕਾਫੀ ਜ਼ਿਆਦਾ ਵੱਧਦੀ ਹੈ, ਜਦੋਂ ਉਹ ਬਰਦਾਸ਼ਤ ਤੋਂ ਬਾਹਰ ਹੋ ਜਾਂਦੀ ਹੈ ਤਾਂ ਫਿਰ ਉਹ ਪੁਲਿਸ ਨੂੰ ਫੋਨ ਕਰਦੇ ਆ। ਹੁਣ ਪੁਲਿਸ ਆਉਂਦੀ ਆ ਮੌਕੇ ਤੇ। ਹੁਣ ਜਿਹੜਾ ਜਸਬੀਰ ਸੀ ਉਹ ਪਹਿਲਾਂ ਹੀ ਦਿਨ ਦੇ ਵਿੱਚ ਜਾ ਕੇ ਆਪਣੀ ਘਰ ਵਾਲੀ ਦੇ ਮਿਸਿੰਗ ਰਿਪੋਰਟ ਲਿਖਾ ਕੇ ਆਇਆ ਸੀ ਤੇ ਹੁਣ ਪੁਲਿਸ ਨੂੰ ਉਹਦੇ ਖਿਲਾਫ ਇੱਕ ਕੰਪਲੇਂਟ ਮਿਲਦੀ ਹੈ ਕਿ ਉਹਦੇ ਘਰ ਦੇ ਵਿੱਚ ਕੁਝ ਜਲਾਇਆ ਜਾ ਰਿਹਾ ਜਿਸ ਦੀ ਬੜੀ ਅਜੀਬ ਜਿਹੀ ਸਮੈਲ ਆ। ਤਾਂ ਮੌਕੇ ਤੇ ਹੁਣ ਉੱਥੇ ਪੁਲਿਸ ਆਉਂਦੀ ਹੈ। ਹੁਣ ਜਦੋਂ ਪੁਲਿਸ ਆਉਂਦੀ ਹੈ, ਜਸਬੀਰ ਨਾਲ ਗੱਲਬਾਤ ਕਰਦੀ ਹੈ, ਜਸਬੀਰ ਨੂੰ ਪੁੱਛਦੇ ਆ ਕਿ ਤੂੰ ਇਹ ਕੀ ਜਲਾ ਰਿਹਾ ਜਿਹੜੀ ਅਜੀਬ ਸਮੈਲ ਆ ਰਹੀ ਹੈ। ਤਾਂ ਉਹ ਪੁਲਿਸ ਨੂੰ ਵੀ ਇਹੀ ਕਹਿੰਦਾ ਕਿ ਮੈਂ ਗਾਰਡਨ ਦੀ ਸਫਾਈ ਕੀਤੀ ਸੀ, ਜਿਹੜੀ ਰਹਿੰਦ ਖੂੰਹਦ ਸੀ ਉਹਨੂੰ ਮੈਂ ਜਲਾ ਰਿਹਾ, ਇਹ ਉਹਦੀ ਉਹ ਸਮੈਲ ਆ। ਤਾਂ ਪੁਲਿਸ ਵਾਲੇ ਅੰਦਰ ਜਾ ਕੇ ਚੈੱਕ ਕਰਨਾ ਚਾਹੁੰਦੇ ਆ ਤੇ ਅੰਦਰ ਜਾਂਦੇ ਆ, ਜਦੋਂ ਸਾਹਮਣੇ ਦੇਖਦੇ ਆ ਉਹ ਕੂੜਾ ਜਲਾਉਣ ਵਾਲੀ ਮਸ਼ੀਨ ਇਨਸੀਨੇਟਰ ਸੀ ਜਿਹੜੀ, ਉਹਦੇ ਵਿੱਚ ਉਹ ਕੂੜਾ ਜਲਾ ਰਿਹਾ ਹੁੰਦਾ। ਤਾਂ ਪੁਲਿਸ ਵਾਲਿਆਂ ਨੂੰ ਲੱਗਦਾ ਕਿ ਸ਼ਾਇਦ ਇਹ ਕੂੜਾ ਹੀ ਜਲਾ ਰਿਹਾ। ਤੇ ਉਸ ਤੋਂ ਬਾਅਦ ਇੱਕ ਆਫੀਸਰ ਸੀ, ਜਿਹੜੀ ਲੇਡੀ ਪੁਲਿਸ ਆਫੀਸਰ ਸੀ, ਉਹਨੂੰ ਲੱਗਦਾ ਕਿ ਮੈਨੂੰ ਇੱਕ ਵਾਰ ਉਹ ਜਿਹੜੀ ਇਨਸੀਨੇਟਰ ਮਸ਼ੀਨ ਆ ਉਹਨੂੰ ਚੈੱਕ ਕਰਨਾ ਚਾਹੀਦਾ। ਉਹ ਅੱਗੇ ਜਾਂਦੀ ਆ, ਇਨਸੀਨੇਟਰ ਨੂੰ ਖੋਲ੍ਹ ਕੇ ਦੇਖਦੀ ਆ। ਜਦੋਂ ਉਹ ਖੋਲ੍ਹਦੀ ਆ ਉਹਦੇ ਹੋਸ਼ ਉੱਡ ਜਾਂਦੇ ਆ, ਕਿਉਂਕਿ ਉਸ ਦੇ ਵਿੱਚ ਇੱਦਾਂ ਲੱਗ ਰਿਹਾ ਸੀ ਜਿਵੇਂ ਕੋਈ ਇਨਸਾਨੀ ਲਾਸ਼ ਜਲਾਈ ਜਾਂਦੀ ਹੋਵੇ। ਤਾਂ ਪੁਲਿਸ ਹੁਣ ਉਸ ਲਾਸ਼ ਨੂੰ ਜਿਹੜਾ ਵਿੱਚੋਂ ਕੱਢਦੀ ਹੈ ਤੇ ਉਹ ਜਿਹੜੀ ਲਾਸ਼ ਸੀਗੀ ਹੁਣ ਤਾਂ ਕਾਫੀ ਜ਼ਿਆਦਾ ਜਲ ਚੁੱਕੀ ਸੀ। ਹੁਣ ਪੁਲਿਸ ਨੂੰ ਇਹ ਤੱਕ ਨਹੀਂ ਪਤਾ ਲੱਗ ਰਿਹਾ ਸੀ ਕਿ ਇਹ ਕਿਸੇ ਔਰਤ ਦੀ ਲਾਸ਼ ਹੈ ਜਾਂ ਕਿਸੇ ਮਰਦ ਦੀ ਲਾਸ਼ ਹੈ। ਪਰ ਦਿਨ ਦੇ ਵਿੱਚ ਉਹ ਜਿਹੜਾ ਜਸਬੀਰ ਸੀ ਉਹ ਕੰਪਲੇਂਟ ਲਿਖਾ ਕੇ ਆਇਆ ਸੀ, ਇਸ ਕਰਕੇ ਪੁਲਿਸ ਹੁਣ ਇਹੀ ਸੋਚਦੀ ਹੈ ਕਿ ਸ਼ਾਇਦ ਇਹਦੀ ਜਿਹੜੀ ਘਰ ਵਾਲੀ ਹੈ ਉਹਦੀ ਉਹ ਲਾਸ਼ ਹੋਣੀ ਹੈ। ਤਾਂ ਉਸ ਤੋਂ ਬਾਅਦ ਪੁਲਿਸ ਟੈਸਟ ਵਗੈਰਾ ਕਰਦੀ ਹੈ ਤੇ ਉਸ ਲਾਸ਼ ਨੂੰ ਜਿਹੜੀ ਪੋਸਟਮਾਰਟਮ ਵਗੈਰਾ ਦੇ ਲਈ ਹਸਪੀਟਲ ਭੇਜ ਦਿੰਦੀ ਹੈ ਤੇ ਦੂਜੇ ਪਾਸੇ ਜਸਬੀਰ ਨੂੰ ਅਰੈਸਟ ਕਰ ਲਿਆ ਜਾਂਦਾ ਹੈ ਤੇ ਉਹ ਤੋਂ ਪੁੱਛਗਿੱਛ ਹੁੰਦੀ ਹੈ। ਤਾਂ ਜਦੋਂ ਪੁੱਛਗਿੱਛ ਹੁੰਦੀ ਹੈ ਤਾਂ ਇੱਥੇ ਫਿਰ ਜਿਹੜਾ ਜਸਬੀਰ ਸੀ ਉਹ ਸਾਰੀ ਗੱਲਬਾਤ ਕਬੂਲ ਕਰ ਲੈਂਦਾ। ਉਹ ਪੁਲਿਸ ਨੂੰ ਦੱਸਦਾ ਕਿ ਇਹ ਸੱਚਮੁੱਚ ਮੇਰੀ ਘਰਵਾਲੀ ਦੀ ਲਾਸ਼ ਆ ਵਰਸ਼ਾ ਦੀ, ਮੈਂ ਉਹਨੂੰ ਮਾਰ ਕੇ ਇੱਥੇ ਜਲਾ ਦਿੱਤਾ। ਜਦੋਂ ਇਹ ਗੱਲਬਾਤ ਸੁਣਦੀ ਆ ਪੁਲਿਸ ਤਾਂ ਉਹਨੂੰ ਥਾਣੇ ਲਿਜਾਇਆ ਜਾਂਦਾ ਤੇ ਉੱਥੇ ਜਾ ਕੇ ਹੁਣ ਉਹਦੇ ਉੱਤੇ ਕੇਸ ਬਣਾਇਆ ਜਾਂਦਾ ਤੇ ਉਹ ਸਾਰੀ ਗੱਲਬਾਤ ਪੁਲਿਸ ਦੁਬਾਰਾ ਤੋਂ ਰਿਕਾਰਡ ਕਰਦੀ ਹੈ, ਸਾਰੇ ਬਿਆਨ ਜੋ ਦਿੰਦਾ ਤੇ ਉਦੋਂ ਜਿਹੜਾ ਮਾਰਨ ਦਾ ਕਾਰਨ ਪੁੱਛਦੀ ਹੈ ਤੇ ਪੁਲਿਸ ਨੂੰ ਜਿਹੜੇ ਉਹ ਕਾਰਨ ਦੱਸਦਾ, ਜੋ ਜੋ ਗੱਲਾਂ ਦੱਸਦਾ ਉਹ ਕੁਝ ਇਸ ਤਰ੍ਹਾਂ ਹੁੰਦੀਆਂ। ਹੁਣ ਇੱਥੇ ਜਸਬੀਰ ਹੈ ਜਿਹੜਾ ਉਹ ਕਬੂਲ ਕਰਦਾ ਪੁਲਿਸ ਕੋਲੇ ਕਿ ਉਹਨੇ ਆਪਣੀ ਘਰਵਾਲੀ ਨੂੰ ਮਾਰ ਦਿੱਤਾ। ਉਹ ਇੱਥੇ ਇਹ ਦੱਸਦਾ ਕਿ ਜਦੋਂ ਵਿਆਹ ਹੋਣ ਤੋਂ ਬਾਅਦ ਮੇਰੀ ਘਰਵਾਲੀ ਇੱਥੇ ਆਈ ਤਾਂ ਮੈਂ ਉਹਨੂੰ ਵਧੀਆ ਘੁਮਾਇਆ ਫਿਰਾਇਆ। ਜਦੋਂ ਉਹਨੂੰ ਘੁਮਾਇਆ ਫਿਰਾਇਆ ਤਾਂ ਉਸ ਦੇ ਦੌਰਾਨ ਹੀ ਮੈਨੂੰ ਉਹਦੇ ਜਿਹੜੇ ਬਿਹੇਵੀਅਰ ਦੇ ਵਿੱਚ ਚੇਂਜ ਆਉਣੇ ਜਿਹੜੇ ਸ਼ੁਰੂ ਹੋ ਗਏ, ਲੱਗਣ ਲੱਗ ਗਿਆ ਕਿ ਇਹਦਾ ਬਿਹੇਵੀਅਰ ਜਿਹੜਾ ਉਹ ਚੇਂਜ ਹੋ ਰਿਹਾ। ਜਦੋਂ ਇਹ ਹੌਲੀ ਹੌਲੀ ਕਰਕੇ ਵੱਧਦਾ ਗਿਆ ਤਾਂ ਜਸਬੀਰ ਦੱਸਦਾ ਕਿ ਇੱਕ ਦਿਨ ਜਿਹੜੀ ਵਰਸ਼ਾ ਸੀ ਉਹ ਮੈਨੂੰ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਜਿਹੜਾ ਵਿਆਹ ਸੀ ਉਹ ਜਾਣਬੁੱਝ ਕੇ ਕਰਾਇਆ ਸੀ, ਜਿਹੜਾ ਮੈਂ ਇਹ ਵਿਆਹ ਸੀ ਇਹ ਇੱਕ ਸਾਜ਼ਿਸ਼ ਦੇ ਤਹਿਤ ਕਰਾਇਆ ਤੇਰੇ ਨਾਲ, ਮੈਂ ਇੰਡੀਆ ਦੇ ਵਿੱਚ ਆਜ਼ਾਦੀ ਦੇ ਨਾਲ ਰਹਿ ਨਹੀਂ ਸਕਦੀ ਸੀ, ਮੈਨੂੰ ਲੱਗਦਾ ਸੀ ਕਿ ਜੇਕਰ ਮੈਂ ਆਜ਼ਾਦੀ ਦੇ ਨਾਲ ਰਹਿਣਾ, ਆਪਣੀ ਜ਼ਿੰਦਗੀ ਆਪਣੀਆਂ ਟਰਮ ਐਂਡ ਕੰਡੀਸ਼ਨ 'ਤੇ ਜਿਊਣੀ ਆ ਤਾਂ ਮੈਨੂੰ ਇੰਡੀਆ ਤੋਂ ਬਾਹਰ ਕਿਤੇ ਵਿਆਹ ਕਰਾਉਣਾ ਪਊ ਤੇ ਉੱਥੇ ਜਾ ਕੇ ਮੈਂ ਆਪਣੀ ਜ਼ਿੰਦਗੀ ਆਪਣੇ ਢੰਗ ਨਾਲ ਜਿਊ ਸਕਦੀ ਹਾਂ। ਤੇ ਉਹ ਦੱਸਦੀ ਹੈ ਕਿ ਮੈਂ ਤੇਰੇ ਨਾਲ ਵਿਆਹ ਵੀ ਇਸੇ ਕਰਕੇ ਕਰਾਇਆ ਸੀ ਤੇ ਮੈਂ ਹੁਣ ਤੇਰੇ ਤੋਂ ਤਲਾਕ ਲੈਣਾ ਚਾਹੁੰਦੀ ਹਾਂ, ਮੈਂ ਆਪਣਾ ਅਲੱਗ ਤੋਂ ਰਹਿਣਾ ਚਾਹੁੰਦੀ ਹਾਂ, ਮੈਂ ਆਜ਼ਾਦੀ ਦੇ ਵਿੱਚ ਆਪਣਾ ਜਿਹੜੀ ਜ਼ਿੰਦਗੀ ਆ ਉਹ ਕੱਟਣਾ ਚਾਹੁੰਦੀ ਹਾਂ। ਤਾਂ ਫਿਰ ਜਦੋਂ ਉਹ ਦੱਸਦਾ ਜਸਵੀਰ, ਮੈਂ ਇਹ ਗੱਲ ਸੁਣੀ ਤੇ ਮੈਂ ਉਹਨੂੰ ਬੜਾ ਮਨਾਉਣ ਦੀ ਕੋਸ਼ਿਸ਼ ਕੀਤੀ, ਉਹ ਤਲਾਕ ਮੰਗਦੀ ਸੀ, ਮੈਂ ਹਰ ਵਾਰ ਉਹਨੂੰ ਟਾਲ ਦਿੰਦਾ ਸੀ। ਹੌਲੀ ਹੌਲੀ ਕਰਕੇ ਸਮਾਂ ਲੰਘਦਾ ਗਿਆ। ਉਹ ਦੱਸਦਾ ਕਿ ਬਾਰਾਂ ਸਤੰਬਰ ਦੋ ਹਜ਼ਾਰ ਤੇਰਾਂ ਨੂੰ ਉਹਨਾਂ ਦੇ ਵਿੱਚ ਬੜਾ ਜ਼ਿਆਦਾ ਝਗੜਾ ਹੋਇਆ, ਲੜਾਈ ਹੋਈ ਇਸੇ ਤਲਾਕ ਨੂੰ ਲੈ ਕੇ, ਤੇ ਮੈਂ ਉਹਨੂੰ ਮਨਾ ਰਿਹਾ ਸੀ ਕਿ ਤੂੰ ਤਲਾਕ ਮੈਨੂੰ ਨਾ ਦੇ। ਤਾਂ ਇੱਦਾਂ ਚੱਲਦਿਆਂ ਚੱਲਦਿਆਂ ਉਹ ਦੱਸਦਾ ਕਿ ਵਰਸ਼ਾ ਨੇ ਮੇਰੇ ਉੱਤੇ ਅਟੈਕ ਕਰ ਦਿੱਤਾ, ਮੈਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਵੀ ਗੁੱਸੇ ਦੇ ਵਿੱਚ ਸੀ, ਇਸ ਕਰਕੇ ਮੈਨੂੰ ਪਤਾ ਨਹੀਂ ਲੱਗਿਆ ਕਿ ਕਦੋਂ ਮੈਂ ਉੱਥੋਂ ਇੱਕ ਵੈਕਿਊਮ ਵਾਲਾ ਪਾਈਪ ਚੱਕ ਕੇ ਉਸਦੇ ਸਿਰ ਦੇ ਵਿੱਚ ਮਾਰਿਆ ਤੇ ਉਸੇ ਪਾਈਪ ਦੇ ਨਾਲ ਉਸਦੇ ਗਲੇ ਨੂੰ ਜਿਹੜਾ ਆਲੇ ਦੁਆਲੇ ਘੁੱਟ ਦਿੱਤਾ। ਜਦੋਂ ਉਹ ਮਰ ਗਈ, ਉਹ ਕਹਿੰਦਾ ਮੈਨੂੰ ਪਤਾ ਨਹੀਂ ਲੱਗਿਆ ਕਿ ਕਦੋਂ ਉਹਦੀ ਜਾਨ ਨਿਕਲੀ। ਉਹ ਜਦੋਂ ਮਰ ਜਾਂਦੀ ਆ, ਉਹ ਦੱਸਦਾ ਕਿ ਮੈਂ ਬੜਾ ਜਿਹੜਾ ਦੁਖੀ ਹੋਇਆ ਕਿ ਮੇਰੇ ਹੱਥੋਂ ਇਹ ਕਤਲ ਹੋ ਗਿਆ, ਮੈਂ ਜਿਹੜਾ ਕਰਨਾ ਨਹੀਂ ਚਾਹੁੰਦਾ ਸੀ। ਫਿਰ ਉਹ ਦੱਸਦਾ ਕਿ ਮੇਰੇ ਕੋਲ ਹੋਰ ਕੋਈ ਰਸਤਾ ਨਹੀਂ ਬਚਦਾ ਇਹਦੀ ਲਾਸ਼ ਨੂੰ ਟਿਕਾਣੇ ਲਾਉਣ ਤੋਂ ਬਿਨਾਂ, ਇਸ ਕਰਕੇ ਮੈਂ ਫਿਰ ਜਿਹੜਾ ਉਹ ਇਨਸੀਨੇਟਰ ਸੀ ਉਹਦੇ ਵਿੱਚ ਇਹਦੀ ਲਾਸ਼ ਨੂੰ ਰੱਖ ਕੇ ਜਲਾ ਦਿੱਤਾ ਤੇ ਫਿਰ ਉਸ ਤੋਂ ਬਾਅਦ ਗੁਆਂਢੀਆਂ ਨੇ ਕੰਪਲੇਂਟ ਕੀਤੀ ਤੇ ਮੈਂ ਫੜਿਆ ਗਿਆ। ਜਦੋਂ ਪੁਲਿਸ ਇਹ ਸਾਰੀ ਗੱਲਬਾਤ ਸੁਣਦੀ ਹੈ ਤਾਂ ਪੁਲਿਸ ਨੂੰ ਲੱਗਦਾ ਕਿ ਕਿਤੇ ਨਾ ਕਿਤੇ ਜਿਹੜਾ ਇਹਦਾ ਘਰ ਵਾਲਾ ਇਹ ਜਸਬੀਰ ਹੈ, ਉਹ ਕੁਝ ਨਾ ਕੁਝ ਲੁਕੋ ਰਿਹਾ, ਉਹ ਝੂਠ ਬੋਲ ਰਿਹਾ। ਤਾਂ ਫਿਰ ਪੁਲਿਸ ਇੱਕ ਵਾਰ ਫਿਰ ਤੋਂ ਉਹਨਾਂ ਦੇ ਘਰ ਜਾਂਦੀ ਹੈ ਤੇ ਆਂਢੀਆਂ ਗੁਆਂਢੀਆਂ ਤੋਂ ਜਾ ਕੇ ਵਰਸ਼ਾ ਬਾਰੇ ਪੁੱਛਣਾ ਸ਼ੁਰੂ ਕਰਦੀ ਹੈ। ਤਾਂ ਹੁਣ ਜਦੋਂ ਗਵਾਂਢੀ ਦੱਸਦੇ ਆ ਕਿ ਇਦਾਂ ਦੀ ਤਾਂ ਕੋਈ ਗੱਲ ਹੀ ਨਹੀਂ ਸੀ, ਜਿਹੜੀ ਵਰਸ਼ਾ ਸੀ ਉਹ ਬੜੀ ਵਧੀਆ ਕੁੜੀ ਸੀ, ਉਹ ਜਦੋਂ ਦੀ ਇੰਗਲੈਂਡ ਆਈ ਸੀ ਉਹ ਤਾਂ ਬੜਾ ਜ਼ਿਆਦਾ ਇਹਦਾ ਕਰਦੀ ਸੀਗੀ, ਜਿਹੜਾ ਜਸਬੀਰ ਸੀ ਇਹਨੂੰ ਬੜਾ ਪਿਆਰ ਕਰਦੀ ਸੀ, ਇਹ ਤਾਂ ਹੋ ਹੀ ਨਹੀਂ ਸਕਦਾ ਕਿ ਉਹਨੇ ਜਾਣਬੁੱਝ ਕੇ ਇਦਾਂ ਵਿਆਹ ਕਰਵਾਇਆ ਹੋਵੇ ਸਿਰਫ ਇੰਗਲੈਂਡ ਆਉਣ ਦੇ ਲਈ। ਤੇ ਪੁਲਿਸ ਨੂੰ ਇੱਥੋਂ ਲੱਗਦਾ ਕਿ ਹੁਣ ਜਿਹੜਾ ਜਸਬੀਰ ਆ ਉਹ ਝੂਠ ਬੋਲ ਰਿਹਾ। ਹੁਣ ਜਦੋਂ ਪੁਲਿਸ ਉੱਥੇ ਕਾਰਵਾਈ ਕਰ ਰਹੀ ਸੀ, ਉੱਥੇ ਜਾਂਚ ਕਰ ਰਹੀ ਸੀ ਉਹਨਾਂ ਦੇ ਘਰ ਦੀ, ਤਾਂ ਪੁਲਿਸ ਨੂੰ ਉੱਥੇ ਇੱਕ ਆਈਪੈਡ ਵੀ ਮਿਲੀ ਸੀ। ਤਾਂ ਹੁਣ ਪੁਲਿਸ ਉਹ ਆਈਪੈਡ ਚੈੱਕ ਕਰਦੀ ਹੈ। ਜਦੋਂ ਉਹ ਆਈਪੈਡ ਨੂੰ ਚੈੱਕ ਕਰ ਰਹੀ ਸੀ ਪੁਲਿਸ, ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਜਿਹੜਾ ਇਹ ਜਸਬੀਰ ਆ ਇਹ ਸਾਡੇ ਤੋਂ ਬਹੁਤ ਵੱਡੀ ਜਿਹੜੀ ਸੱਚਾਈ ਆ ਉਹਨੂੰ ਲੁਕੋ ਰਿਹਾ। ਤਾਂ ਹੁਣ ਦੁਬਾਰਾ ਤੋਂ ਪੁਲਿਸ ਫਿਰ ਜਸਬੀਰ ਤੋਂ ਪੁੱਛਗਿੱਛ ਕਰਦੀ ਆ ਤੇ ਜਸਬੀਰ ਨੂੰ ਇਸ ਵਾਰ ਆਈਪੈਡ ਦਿਖਾ ਕੇ ਉਹਨੂੰ ਦੱਸਦਾ ਕਿ ਸਾਨੂੰ ਸਾਰਾ ਕੁਝ ਪਤਾ ਲੱਗ ਚੁੱਕਿਆ, ਹੁਣ ਜਿਹੜੀ ਸੱਚਾਈ ਆ ਤੂੰ ਆਪਣੇ ਮੂੰਹੋਂ ਆਪ ਦੱਸ। ਤਾਂ ਫਿਰ ਇੱਥੇ ਜਸਬੀਰ ਨੂੰ ਪਤਾ ਲੱਗਦਾ ਕਿ ਮੈਂ ਹੁਣ ਫਸ ਚੁੱਕਿਆ। ਤਾਂ ਫਿਰ ਜਸਬੀਰ ਆ ਜਿਹੜਾ ਉਹ ਆਪਣੀ ਸੱਚਾਈ ਦੱਸਦਾ, ਜਿਹੜੀ ਕਿ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੰਦੀ ਹੈ। ਇੱਥੇ ਫਿਰ ਜਿਹੜਾ ਜਸਬੀਰ ਆ ਪੁਲਿਸ ਨੂੰ ਦੱਸਦਾ ਕਿ ਉਹਨੂੰ ਜਦੋਂ ਉਹ ਇੱਕ ਸਕੂਲ ਦੇ ਵਿੱਚ ਪੜ੍ਹਦਾ ਸੀ, ਉਹਨੂੰ ਉੱਥੇ ਇਹ ਪਤਾ ਲੱਗਿਆ ਕਿ ਉਹ ਇੱਕ ਗੇ ਹੈ। ਤੇ ਜਦੋਂ ਉਹ ਕਹਿੰਦਾ ਮੈਨੂੰ ਇਹ ਗੱਲ ਪਤਾ ਲੱਗੀ, ਇੰਡੀਆ ਦੇ ਵਿੱਚ ਜਿਹੜਾ ਗੇ ਹੋਣਾ ਬੜਾ ਸ਼ਰਮਿੰਦਗੀ ਵਾਲੀ ਗੱਲ ਸੀਗੀ, ਸਾਰੇ ਲੋਕ ਬੜੀ ਗਲਤ ਨਿਗਾਹ ਨਾਲ ਗੇਜ਼ ਨੂੰ ਦੇਖਦੇ ਆ ਇੰਡੀਆ ਦੇ ਵਿੱਚ। ਤਾਂ ਉਹ ਸੋਚਦਾ ਕਿ ਮੈਂ ਇੱਥੋਂ ਇੰਗਲੈਂਡ ਚਲਿਆ ਜਾਵਾਂ ਜਾਂ ਕਿਸੇ ਬਾਹਰਲੀ ਕੰਟਰੀ ਦੇ ਵਿੱਚ ਚਲਿਆ ਜਾਵਾਂ ਜਿੱਥੇ ਇਹ ਚੀਜ਼ ਨੂੰ ਅਸੈਪਟ ਕੀਤਾ ਜਾਂਦਾ। ਤਾਂ ਇਸੇ ਕਰਕੇ ਉਹ ਦੱਸਦਾ ਕਿ ਮੈਂ ਇੰਗਲੈਂਡ ਦੇ ਵਿੱਚ ਆਇਆ, ਇੰਗਲੈਂਡ ਦੇ ਵਿੱਚ ਆ ਕੇ ਮੈਂ ਇੱਕ ਗਰੁੱਪ ਜੁਆਇਨ ਕੀਤਾ ਜਿੱਥੇ ਮੇਰੀ ਇੱਕ ਦੋਸਤੀ ਇੱਕ ਹੋਰ ਲੜਕੇ ਦੇ ਨਾਲ ਹੋਈ, ਇੱਕ ਹੋਰ ਗੇ ਦੇ ਨਾਲ। ਉਹ ਕਹਿੰਦਾ ਮੈਂ ਰਹਿਣ ਲੱਗਿਆ, ਪਰ ਥੋੜ੍ਹਾ ਸਮਾਂ ਲੰਘਿਆ, ਉਸ ਤੋਂ ਬਾਅਦ ਮੇਰੇ ਘਰਦਿਆਂ ਨੇ ਮੇਰਾ ਵਿਆਹ ਕਿਤੇ ਰੱਖ ਦਿੱਤਾ। ਹੁਣ ਮੈਂ ਘਰਦਿਆਂ ਨੂੰ ਨਾ ਤਾਂ ਜਵਾਬ ਦੇ ਸਕਦਾ ਸੀ ਤੇ ਨਾ ਹੀ ਉਹਨਾਂ ਨੂੰ ਮੈਂ ਸੱਚਾਈ ਦੱਸ ਸਕਦਾ ਸੀ। ਇਸ ਕਰਕੇ ਮੈਂ ਇੰਡੀਆ ਗਿਆ, ਵਰਸ਼ਾ ਦੇ ਨਾਲ ਵਿਆਹ ਕਰਾਇਆ, ਵਰਸ਼ਾ ਨੂੰ ਵਿਆਹ ਕਰਾ ਕੇ ਮੈਂ ਇੱਥੇ ਲੈ ਕੇ ਆਇਆ। ਇੱਥੇ ਲਿਆ ਕੇ ਉਹ ਦੱਸਦਾ ਕਿ ਮੈਂ ਉਹਨੂੰ ਘੁਮਾਇਆ ਫਿਰਾਇਆ, ਮੇਰੀ ਵਧੀਆ ਉਹਦੇ ਨਾਲ ਬਣਨ ਲੱਗ ਗਈ ਸੀ, ਪਰ ਜਿਹੜੀ ਵਰਸ਼ਾ ਸੀ ਉਹਨੂੰ ਮੇਰੇ ਉੱਤੇ ਸ਼ੱਕ ਹੋਣਾ ਸ਼ੁਰੂ ਹੋ ਗਿਆ ਸੀ। ਇਹਦੇ ਚੱਲਦਿਆਂ ਹੀ ਹੁਣ ਉਹ ਦੱਸਦਾ ਕਿ ਬਾਰਾਂ ਸਤੰਬਰ ਵਾਲੀ ਜਿਹੜੀ ਸਵੇਰ ਸੀ, ਉਸ ਸਵੇਰ ਨੂੰ ਜਿਹੜੀ ਵਰਸ਼ਾ ਉਹਨੂੰ ਆਈਪੈਡ ਮਿਲੀ ਮੇਰੀ। ਆਈਪੈਡ ਦੇ ਵਿੱਚ ਜਦੋਂ ਉਹ ਚੀਜ਼ਾਂ ਦੇਖ ਰਹੀ ਸੀ ਤਾਂ ਵਿੱਚੋਂ ਮੇਰੀਆਂ ਕੁਝ ਫੋਟੋਗ੍ਰਾਫਸ ਅਜਿਹੀਆਂ ਨਿਕਲੀਆਂ ਜਿਨ੍ਹਾਂ ਤੋਂ ਮੇਰੀ ਸੱਚਾਈ ਸਾਹਮਣੇ ਆ ਗਈ। ਤੇ ਉਹ ਫਿਰ ਜਿਹੜੀ ਵਰਸ਼ਾ ਸੀ ਉਹ ਇਹਨੂੰ ਪੁੱਛਦੀ ਆ ਸਾਰੀ ਗੱਲਬਾਤ। ਤਾਂ ਫਿਰ ਇਹ ਜਿਹੜਾ ਜਸਬੀਰ ਹੈ ਇਹ ਸਾਰੀ ਗੱਲਬਾਤ ਵਰਸ਼ਾ ਦੇ ਸਾਹਮਣੇ ਅਸੈਪਟ ਕਰਦਾ ਕਿ ਮੈਂ ਇੱਕ ਗੇ ਹਾਂ। ਤਾਂ ਇਹ ਗੱਲ ਸੁਣ ਕੇ ਜਿਹੜੀ ਵਰਸ਼ਾ ਸੀ ਉਹ ਬੜੀ ਗੁੱਸੇ ਦੇ ਵਿੱਚ ਆਉਂਦੀ ਆ, ਉਹਨੂੰ ਕਹਿੰਦੀ ਆ ਕਿ ਤੂੰ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ, ਤੂੰ ਮੈਨੂੰ ਸੱਚ ਨਹੀਂ ਦੱਸਿਆ, ਤੂੰ ਮੈਨੂੰ ਝੂਠ ਬੋਲਿਆ ਤੇ ਤੈਨੂੰ ਸੱਚਾਈ ਦੱਸ ਦੇਣੀ ਚਾਹੀਦੀ ਸੀ, ਤੇ ਹੁਣ ਮੈਂ ਤੇਰੇ ਨਾਲ ਤਲਾਕ ਲੈਣਾ ਚਾਹੁੰਦੀ ਆ ਤੇ ਮੈਂ ਜਿਹੜੀ ਸਾਰੀ ਸੱਚਾਈ ਆ ਸਭ ਨੂੰ ਦੱਸ ਦਊਂਗੀ। ਤਾਂ ਹੁਣ ਜਿਹੜਾ ਜਸਬੀਰ ਹੈ ਉਹਨੂੰ ਬੜੀ ਸਮਝਾਉਣ ਦੀ ਕੋਸ਼ਿਸ਼ ਕਰਦਾ, ਪਰ ਜਿਹੜੀ ਵਰਸ਼ਾ ਸੀ ਉਹ ਮੰਨਣ ਨੂੰ ਜਿਹੜੀ ਤਿਆਰ ਨਹੀਂ ਸੀ। ਉਹ ਕਹਿੰਦੀ ਹੈ ਕਿ ਮੈਂ ਤੇਰੀ ਸੱਚਾਈ ਸਭ ਦੇ ਸਾਹਮਣੇ ਰੱਖ ਦੂੰਗੀ। ਤਾਂ ਇਹਦੇ ਚੱਲਦਿਆਂ ਹੀ ਹੌਲੀ ਹੌਲੀ ਜਿਹੜੀ ਇਹ ਲੜਾਈ ਵਧੀ, ਉਹ ਦੱਸਦਾ ਕਿ ਮੇਰੇ ਕੋਲੇ ਕੋਈ ਹੋਰ ਜਿਹੜਾ ਰਸਤਾ ਨਹੀਂ ਸੀ ਸਿਵਾਏ ਉਸ ਨੂੰ ਮਾਰਨ ਤੋਂ, ਇਸ ਕਰਕੇ ਮੈਂ ਉਹਨੂੰ ਮਾਰ ਦਿੱਤਾ। ਮੈਂ ਉੱਥੋਂ ਇੱਕ ਪੈਪ ਚੁੱਕਿਆ ਵੈਕੂਮ ਵਾਲਾ, ਜਿਹੜਾ ਮੈਂ ਪਹਿਲਾਂ ਦੱਸਿਆ, ਉਸ ਦੇ ਨਾਲ ਉਹਦਾ ਗਲਾ ਘੋਟਿਆ, ਉਹਨੂੰ ਮਾਰ ਦਿੱਤਾ ਤੇ ਫਿਰ ਉਸ ਤੋਂ ਬਾਅਦ ਜਿਹੜੀ ਉਹਦੀ ਬਾਡੀ ਸੀ ਉਸ ਮਸ਼ੀਨ ਦੇ ਵਿੱਚ ਪਾ ਕੇ ਉਹਨੇ ਜਲਾ ਦਿੱਤੀ ਤੇ ਉਸ ਤੋਂ ਬਾਅਦ ਫਿਰ ਪੁਲਿਸ ਆਉਂਦੀ ਹੈ। ਇਹ ਸਾਰੀ ਸੱਚਾਈ ਹੁਣ ਸਾਹਮਣੇ ਆ ਜਾਂਦੀ ਹੈ। ਪੁਲਿਸ ਜਦੋਂ ਇਹ ਚੀਜ਼ ਜਨਤਕ ਕਰਦੀ ਹੈ ਤਾਂ ਫਿਰ ਸਾਰੇ ਹੈਰਾਨ ਰਹਿ ਜਾਂਦੇ ਆ ਉਸ ਜਸਬੀਰ ਦੀ ਜਿਹੜੀ ਅਸਲੀਅਤ ਨੂੰ ਜਾਣ ਕੇ। ਤਾਂ ਇਸ ਤੋਂ ਬਾਅਦ ਫਿਰ ਉਸ ਦੇ ਉੱਤੇ ਮੁਕੱਦਮਾ ਚੱਲਦਾ। ਮੁਕੱਦਮੇ ਤੋਂ ਬਾਅਦ ਉਹਨੂੰ ਫਿਰ ਜਿਹੜੀ ਇੱਕੀ ਸਾਲ ਦੀ ਸਜ਼ਾ ਹੁੰਦੀ ਹੈ, ਜਿਹੜੀ ਕਿ ਬਿਨਾਂ ਪਰੋਲ ਤੋਂ ਹੁੰਦੀ ਹੈ। ਉਹਨੂੰ ਇੱਕ ਵੀ ਵਾਰ ਪੂਰੇ ਇੱਕੀ ਸਾਲਾਂ ਦੇ ਵਿੱਚ ਕਦੇ ਵੀ ਛੁੱਟੀ ਨਹੀਂ ਮਿਲੂ, ਕਦੇ ਵੀ ਉਹ ਪਰੋਲ ਤੇ ਬਾਹਰ ਨਹੀਂ ਆਊਗਾ। ਤਾਂ ਇੱਦਾਂ ਫਿਰ ਜਿਹੜਾ ਇਹ ਕੇਸ ਆ ਉਹ ਹੱਲ ਹੁੰਦਾ। ਹੁਣ ਤੁਸੀਂ ਦੇਖੋ ਕਿ ਇੱਕ ਬੰਦਾ ਜਿਹੜਾ ਕਿ ਆਪ ਇੱਕ ਗੇ ਸੀ, ਆਪਾਂ ਨਹੀਂ ਕਹਿੰਦੇ ਕਿ ਇਹ ਚੀਜ਼ ਕੋਈ ਗਲਤ ਆ, ਜੋ ਜਿਵੇਂ ਲਾਈਫ ਜਿਊਣੀ ਚਾਹੁੰਦਾ ਉੱਕਣ ਜਿਊ ਸਕਦਾ, ਪਰ ਉਹਨੇ ਇਹ ਚੀਜ਼ ਲੁਕੋਈ ਤੇ ਇਹ ਚੀਜ਼ ਨੂੰ ਲੁਕਾਉਣ ਦੇ ਲਈ ਉਹ ਕਿਸੇ ਦਾ ਕਤਲ ਤੱਕ ਕਰ ਦਿੰਦਾ। ਇਹ ਸਭ ਤੋਂ ਵੱਡੀ ਬੇਵਕੂਫੀ ਸੀ ਉਸਦੀ, ਸਭ ਤੋਂ ਵੱਡੀ ਗਲਤੀ ਸੀ। ਉਹਨੇ ਆਪਣੀ ਜ਼ਿੰਦਗੀ ਦੇ ਲਈ ਕਿਸੇ ਹੋਰ ਦੀ ਜ਼ਿੰਦਗੀ ਨੂੰ ਜਿਹੜਾ ਨਰਕ ਬਣਾ ਦਿੱਤਾ ਜਾਂ ਮਾਰ ਦਿੱਤਾ, ਕਿਸੇ ਹੋਰ ਦੀ ਜ਼ਿੰਦਗੀ ਨੂੰ ਉਹਨੇ ਖੋਹ ਲਿਆ। ਤੇ ਇਦਾਂ ਹੀ ਜੇ ਉਹ ਇੱਕ ਬਦਨਾਮੀ ਤੋਂ ਹੀ ਡਰਦਾ ਸੀ, ਉਹਨੇ ਬਦਨਾਮੀ ਤੋਂ ਡਰਦੇ ਨੇ ਆਪਣੀ ਘਰਵਾਲੀ ਤੱਕ ਨੂੰ ਮਾਰ ਦਿੱਤਾ ਕਿ ਮੇਰੀ ਬਦਨਾਮੀ ਨਾ ਹੋ ਜਾਵੇ। ਪਰ ਹੁਣ ਕਤਲ ਕਰਕੇ ਕਿਹੜਾ ਉਹਦੀ ਬਦਨਾਮੀ ਨਹੀਂ ਹੋਈ? ਹੁਣ ਜੇਲ੍ਹ ਦੇ ਵਿੱਚ ਵੀ ਜਾਣਾ ਪਿਆ ਤੇ ਸੱਚਾਈ ਵੀ ਸਾਹਮਣੇ ਆ ਗਈ। ਜੇ ਉਹ ਪਹਿਲਾਂ ਹੀ ਇਸ ਚੀਜ਼ ਨੂੰ ਐਕਸੈਪਟ ਕਰ ਲੈਂਦਾ ਤੇ ਲੋਕਾਂ ਨੂੰ ਦੱਸ ਦਿੰਦਾ ਤਾਂ ਸ਼ਾਇਦ ਅੱਜ ਵਰਸ਼ਾ ਜਿਉਂਦੀ ਹੁੰਦੀ ਤੇ ਉਹਦੀ ਜ਼ਿੰਦਗੀ ਵੀ ਕੁਝ ਹੋਰ ਹੋਣੀ ਸੀ। ਤੁਹਾਡਾ ਕੀ ਮੰਨਣਾ ਇਹਦੇ ਬਾਰੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਮਿਲਾਂਗੇ ਫਿਰ ਕਿਸੇ ਹੋਰ ਵੀਡੀਓ ਨਾਲ, ਕਿਸੇ ਹੋਰ ਘਟਨਾ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।